ਮੈਂ ਹਾਕਮ ਸਿੰਘ, ਪਿੰਡ ਸ਼ਾਹਜਹਾਨਪੁਰ, ਤੇ ਇਹ ਸਾਡੇ ਪਿੰਡ ਤੋਂ ਫਤੂਵਾਲ ਜਿਹੜੀ ਸੜਕ ਜਾਂਦੀ ਆ, ਉਹ ਤੇ ਬਲਵੀਰ ਸਿੰਘ ਰਾਣਾ ਜੋ ਡੱਲੇ ਦਾ ਖੇਤੀ ਕਰਦਾ ਵਾ, ਉੱਥੋਂ ਇੱਕ ਡੈੱਡ ਬੋਡੀ ਮਿਲੀ ਆ ਜੋ ਰਾਤ ਦੀ ਉੱਥੇ ਪਈ ਸੀ। ਤੇ ਉਹ ਅਜੇ ਕੋਈ ਕਾਰਨਾਂ ਦਾ ਪਤਾ ਨਹੀਂਗਾ ਵੀ ਕੀ ਕਾਰਨ, ਕਿੱਦਾਂ ਮੌਤ ਹੋਈ ਆ ਤੇ ਕੀ ਕਾਰਨ ਹੋਇਆ ਵਾ। ਤੇ ਅਜੇ ਕੋਈ ਉਸ ਨੌਜਵਾਨ ਦੀ ਕੋਈ ਲਾਸ਼ ਵਾ ਤੇ ਪਤਾ ਨਹੀਂ ਲੱਗਦਾ ਵੀ ਕਿਹੜਾ ਵਾ, ਕਿਹਦੀ ਹੈਗੀ ਆ। ਤੇ ਬੜੀ ਦੁਖਦਾਈ ਖਬਰ ਆ ਜੀ, ਬਹੁਤ ਦੁਖਦਾਈ ਘਟਨਾ ਵਾ। ਤੇ ਇਹੋ ਜਿਹਾ ਨੌਜਵਾਨ ਜਿਹੜਾ ਵਾ ਚਲੇ ਜਾਣਾ। ਹੁਣ ਉਹਦਾ ਫੋਨ ਜਿਹੜਾ ਵਾ ਜੇਬ ਚੋਂ ਮਿਲਿਆ ਵਾ ਤੇ ਉਹਦਾ ਜਿਹੜੀ ਬੈਟਰੀ ਲੋ ਵਾ ਹੋਣ ਕਰਕੇ ਪਤਾ ਨੀ ਲੱਗਾ। ਹੁਣ ਬੈਟਰੀ ਚਾਰਜ ਕਰਦੇ ਆ ਤੇ ਪਤਾ ਲਗਾਇਆ ਜਾਊਗਾ ਵੀ ਉਹ ਕਿੱਥੋਂ ਦੇ ਆ।
ਹਾਂਜੀ ਸਰ, ਇੱਕ ਡੈੱਡ ਬੋਡੀ ਬਰਾਮਦ ਹੋਈ, ਕੀ ਪੂਰਾ ਮਾਮਲਾ ਜੀ?
ਸ਼ਾਹਜਹਾਨ ਪਿੰਡ ਤੋਂ ਫੋਨ ਆਇਆ ਸੀ ਸਰਦਾਰ ਬਲਵੀਰ ਸਿੰਘ ਉਹਨਾਂ ਦਾ ਕਿ ਉਹਨਾਂ ਦੀ ਮੋਟਰ ਤੇ ਚੱਲੇ ਦੇ ਉੱਤੇ ਕੋਈ ਪਾਣੀ ਪੀਣ ਦੇ ਦੌਰਾਨ ਨੌਜਵਾਨ ਜਿਹੜਾ ਵੀ ਉਹਨੂੰ ਅਟੈਕ ਆ ਗਿਆ, ਜਿਸ ਕਰਕੇ ਅਸੀਂ ਮੌਕੇ ਤੇ ਪੁੱਜੇ ਹਾਂ। ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਕੇ ਅਸੀਂ ਸਿਵਲ ਹਸਪਤਾਲ ਰਖਾਇਆ, ਜਿਹਦੀ ਅਜੇ ਸ਼ਨਾਖਤ ਕਰਵਾ ਰਹੇ।
ਕੋਈ ਮੋਟਰਸਾਈਕਲ ਵੀ ਬਰਾਮਦ ਹੋਇਆ ਜੀ?
ਹਾਂਜੀ, ਮੋਟਰਸਾਈਕਲ ਵੀ ਉਹਦਾ ਲੱਗ ਮਿਲਿਆ।
ਨੌਜਵਾਨ ਦੇ ਕੁਝ ਕੋਈ ਬਰਾਮਦ ਹੋਇਆ ਹੋਵੇ ਹੋਰ ਕੁਝ?
ਤੇ ਉਹਦੇ ਕੋਲ ਮੋਬਾਈਲ ਮਿਲਿਆ, ਨਾਲ ਉਹਦੇ ਆਈਪੋਡ ਆ, ਉਹ ਚੈੱਕ ਕਰਕੇ ਤੇ ਉਹ ਸ਼ਨਾਖਤ ਜਲਦੀ ਕਰਾਵਾਂਗੇ।
ਸ਼ੱਕੀ ਹਾਲਾਤਾਂ ਦੇ ਵਿੱਚ ਹੈ, ਕੋਈ ਹੋਰ ਮਾਮਲਾ ਲੱਗਦਾ?
ਨਹੀਂ, ਅਟੈਕ ਲੱਗਦਾ ਜੀ ਬਿਲਕੁਲ।